ਤੁਹਾਡੇ OSD ਰਹੇ ਨੇ, ਹੁਣ ਫਿਰ OSD ਲੱਗਣਗੇ ਦੁਬਾਰਾ?
ਇਹ ਤਾਂ ਹੁਣ ਉਹਨਾਂ ਨੂੰ ਪੁੱਛੋ ਕੀ ਲੱਗਣਾ ਚਾਹੁੰਦੇ ਨੇ।
ਅੱਛਾ ਸਰ, ਕੀ ਲੱਗਦਾ ਹੁਣ ਅੱਜ ਤੁਸੀਂ ਹਵਾ ਦੇਖੀ ਫਰੀਦਕੋਟ ਦੀ, ਕੀ ਕਹਿੰਦੀ ਹਵਾ ਤੁਹਾਡੇ ਅਨੁਸਾਰ?
ਦੇਖੋ, ਡੈਫੀਨਿਟ ਚੇਂਜ ਆਈ ਹੈ। ਮੈਂ ਇਹ ਪਹਿਲੀ ਮੀਟਿੰਗ ਹੈ ਮੇਰੀ ਕੁਝ ਸਾਲਾਂ, 2-3 ਸਾਲਾਂ 'ਚ। ਚੜ੍ਹਤ ਹੋ ਰਹੀ ਹੈ, it is increase ਹੋ ਰਹੀ ਹੈ। ਪਹਿਲਾਂ ਕਹਿੰਦੇ ਸੀ ਸ਼ਹਿਰ 'ਚ ਵੋਟਾਂ ਪਿੰਡਾਂ 'ਚ ਨਹੀਂ ਪੈਣੀਆਂ, ਹੁਣ ਪਿੰਡਾਂ 'ਚ ਵੀ ਮੂਵਮੈਂਟ ਸ਼ੁਰੂ ਹੋ ਗਈ ਹੈ।
ਰਾਜੇ ਵੜਿੰਗ ਤੇ ਵਾਹਵਾ ਸਵਾਲ ਖੜੇ ਕਰਨੇ ਪੈ ਗਏ ਮੋਗੇ।
ਉਹਨੂੰ ਤਾਂ ਕਹੋ ਫਾਲਤੂ ਗੱਲਾਂ ਕਰਦਾ, ਉਹਨੂੰ ਪਤਾ ਤਾਂ ਹੈ ਨਹੀਂ ਕਿ ਕੀ ਬੋਲ ਰਿਹਾ। ਅਗਰ ਚੁੱਪ ਕਰਾਉਣਾ ਹੈ ਕਿ ਮੈਂ ਉਹਦੇ ਵਾਸਤੇ ਕੀ ਕੀਤਾ, ਜਦੋਂ ਮੈਂ ਮੁੱਖ ਮੰਤਰੀ ਸੀ ਮੈਂ ਕੀ ਕੀਤਾ, ਉਹਨੂੰ ਸਵਾਲ ਕਰ ਲੈਣਾ, ਫਿਰ ਉਹ ਆਪ ਹੀ ਚੁੱਪ ਹੋ ਜਾਊ।
2002 ਦੇ ਵਿੱਚ ਮੁੱਖ ਮੰਤਰੀ ਬਣੇ ਸੀ, ਆਂਦੇ ਯਾਰ ਕੈਪਟਨ ਵਰਗਾ ਮੁੱਖ ਮੰਤਰੀ ਸਾਨੂੰ ਮਿਲਣਾ ਹੀ ਨਹੀਂਗਾ।
ਇਹ ਮੈਂ ਹੁਣ ਕੀ ਕਹਿ ਸਕਦਾ, ਮੈਂ ਨਹੀਂ ਜਵਾਬ ਦੇ ਸਕਦਾ ਉਹਦਾ। ਅਗਰ ਲੋਕ ਇਹ ਸਮਝਦੇ ਨੇ ਤਾਂ ਮੈਂ ਬੜਾ ਉਹਨਾਂ ਦਾ ਧੰਨਵਾਦੀ ਹਾਂ।
2027 ਦੇ ਵਿੱਚ ਤੁਹਾਨੂੰ 2002 ਦਾ ਰੂਪ ਵੇਖਣਾ ਚਾਹੁੰਦੇ ਲੋਕ।
ਇਹ ਨਹੀਂ ਕਹਿ ਸਕਦੇ, ਇਹ ਤਾਂ ਹੁਣ ਪਾਰਟੀ ਫੈਸਲਾ ਕਰੂ ਕੀ ਕਰਨੀ ਹੈ ਕੀ ਨਹੀਂ ਕਰਨੀ। ਮੈਂ ਬੜੀ ਖੁਸ਼ੀ ਹੋਈ ਹੈ, ਤਾਂ ਹੀ ਤਾਂ ਮੈਂ ਆਇਆ ਇਹਨਾਂ ਨੂੰ, ਤਾਂ ਕਿ ਜਦ ਇਹ ਸ਼ਾਮਲ ਹੁੰਦੇ ਨੇ ਪਾਰਟੀ 'ਚ ਮੇਰਾ ਹੋਣਾ ਜ਼ਰੂਰੀ ਸੀ ਉੱਥੇ।
ਜੀ, ਕਿੱਦਾਂ ਦਾ ਲੱਗਿਆ ਅੱਜ ਫਿਰ ਪੁਰਾਣਾ ਫਿਰ ਤੋਂ ਉਹੀ ਇਕੱਠੇ ਹੋ ਗਏ, ਜਿਵੇਂ ਤੁਹਾਡੇ OSD ਰਹੇ ਨੇ, ਹੁਣ ਫਿਰ OSD ਲੱਗਣਗੇ ਦੁਬਾਰਾ?
ਇਹ ਤਾਂ ਹੁਣ ਉਹਨਾਂ ਨੂੰ ਪੁੱਛੋ ਕੀ ਲੱਗਣਾ ਚਾਹੁੰਦੇ ਨੇ।
ਸਰ, ਇਸ ਦਾ ਹਮੇਸ਼ਾ ਲਾਈਫ ਟਾਈਮ OSD ਹੈ ਜੀ, ਲਾਈਫ ਟਾਈਮ।
ਲਾਈਫ ਟਾਈਮ OSD, ਚਲੋ।
ਅੱਛਾ ਸਰ, ਕੀ ਲੱਗਦਾ ਹੁਣ ਅੱਜ ਤੁਸੀਂ ਹਵਾ ਦੇਖੀ ਫਰੀਦਕੋਟ ਦੀ, ਕੀ ਕਹਿੰਦੀ ਹਵਾ ਤੁਹਾਡੇ ਅਨੁਸਾਰ?
ਦੇਖੋ, ਡੈਫੀਨਿਟ ਚੇਂਜ ਆਈ ਹੈ। ਮੈਂ ਇਹ ਪਹਿਲੀ ਮੀਟਿੰਗ ਹੈ ਮੇਰੀ ਕੁਝ ਸਾਲਾਂ, 2-3 ਸਾਲਾਂ 'ਚ, ਐਂਡ ਡੈਫੀਨਿਟਲੀ ਇਹਦੇ 'ਚ ਇੱਕ ਮੇਜਰ ਚੇਂਜ ਆਈ ਹੈ।
ਜੀ।
ਪੋਲੀਟੀਕਲ ਹਵਾ ਜਿਹੜੀ ਕਹਿੰਦੇ ਉਹ ਬਦਲੀ ਹੋਈ ਹੈ।
ਜੀ, ਕੀ ਲੱਗਦਾ ਹੁਣ ਪੰਜਾਬ ਦਾ ਲੱਗ ਰਿਹਾ ਕਿ ਜੋ ਗਰੀਬਾਂ ਨੂੰ ਪਤਾ ਲੱਗਣ ਲੱਗਿਆ ਕਿ ਸਾਰਾ ਕੁਝ ਸੈਂਟਰ ਤੋਂ ਆ ਰਿਹਾ?
BJP ਦੀ ਅੱਜ ਚੜ੍ਹਤ ਹੋ ਰਹੀ ਹੈ, it is increase ਹੋ ਰਹੀ ਹੈ। ਪਹਿਲਾਂ ਕਹਿੰਦੇ ਸੀ ਸ਼ਹਿਰ 'ਚ ਵੋਟਾਂ ਪਿੰਡਾਂ 'ਚ ਨਹੀਂ ਪੈਣੀਆਂ, ਹੁਣ ਪਿੰਡਾਂ 'ਚ ਵੀ ਮੂਵਮੈਂਟ ਸ਼ੁਰੂ ਹੋ ਗਈ ਹੈ। ਸੋ ਹਾਲੇ 2.5 ਸਾਲ, 1.5 ਸਾਲ ਪਿਆ, let us ਸੀ ਕਿ।
ਕੈਪਟਨ ਸਾਹਿਬ, ਤੁਹਾਨੂੰ ਮੋਗੇ 'ਚ ਰਾਜੇ ਵੜਿੰਗ ਤੇ ਵਾਹਵਾ ਸਵਾਲ ਖੜੇ ਕਰਨੇ ਪਏ।
ਹਾਂਜੀ,
ਰਾਜੇ ਵੜਿੰਗ ਤੇ ਵਾਹਵਾ ਸਵਾਲ ਖੜੇ ਕਰਨੇ ਪੈ ਗਏ ਮੋਗੇ।
ਉਹਨੂੰ ਤਾਂ ਕਹੋ ਫਾਲਤੂ ਗੱਲਾਂ ਕਰਦਾ, ਉਹਨੂੰ ਪਤਾ ਤਾਂ ਹੈ ਨਹੀਂ ਕਿ ਕੀ ਬੋਲ ਰਿਹਾ। ਉਹਨੂੰ ਇੰਨਾ ਹੀ ਪੁੱਛ ਲਓ ਅਗਰ ਚੁੱਪ ਕਰਾਉਣਾ ਹੈ ਕਿ ਮੈਂ ਉਹਦੇ ਵਾਸਤੇ ਕੀ ਕੀਤਾ, ਜਦੋਂ ਮੈਂ ਮੁੱਖ ਮੰਤਰੀ ਸੀ ਮੈਂ ਕੀ ਕੀਤਾ, ਉਹਨੂੰ ਸਵਾਲ ਕਰ ਲੈਣਾ, ਫਿਰ ਉਹ ਆਪ ਹੀ ਚੁੱਪ ਹੋ ਜਾਊ।
ਜੀ। ਸਰ, ਫਰਕ ਕਿੰਨਾ ਮਹਿਸੂਸ ਕੀਤਾ ਕਾਂਗਰਸ ਦਾ ਤੇ BJP ਦਾ?
ਦੇਖੋ, ਐਕਟੀਵਿਟੀ ਹਰ ਪਾਰਟੀ ਦੀ ਆਪਣੀ ਸੋਚ ਹੈ। ਅਕਾਲੀ ਦਲ ਦੀ ਆਪਣੀ ਹੈ, ਕਾਂਗਰਸ ਦੀ ਆਪਣੀ ਹੈ, BJP ਦੀ ਆਪਣੀ ਹੈ। ਹੁਣ BJP ਦੇ ਮੂਵਮੈਂਟ ਮੈਂ ਹੁਣ ਸ਼ੁਰੂ ਕਰਨੀ ਹੈ। ਮੈਂ ਤਾਂ ਜ਼ਿਆਦਾ ਘੁੰਮਿਆ ਨਹੀਂ BJP ਦੇ ਵਿੱਚ, because ਮੇਰਾ ਆਪਰੇਸ਼ਨ ਹੋਇਆ ਸੀ, ਉਹਨੂੰ ਟਾਈਮ ਲੱਗ ਰਿਹਾ ਠੀਕ ਹੋਣ 'ਚ, ਤੇ ਹੁਣ ਠੀਕ ਹੋ ਗਿਆ। ਹੁਣ ਮੈਂ ਮੂਵਮੈਂਟ ਸ਼ੁਰੂ ਕੀਤੀ ਹੈ। ਬਟ ਜੋ ਮੈਂ ਅੱਜ ਦੇਖਿਆ, ਡੈਫੀਨਿਟਲੀ ਜਿਹੜੇ ਲੋਕ ਨੇ, ਸੀਨੀਅਰ ਲੀਡਰ ਨੇ, ਬੜੇ ਇਨਵੋਲਵ ਨੇ ਇਸ ਦੇ ਵਿੱਚ, ਤੇ ਮੈਨੂੰ ਪੂਰਾ ਭਰੋਸਾ ਹੈ ਕਿ ਸਾਰੇ ਬੀਜੇਪੀ ਦੀ ਜਿਹੜੀ ਸੰਸਥਾ ਹੈ, not only Punjab ਦੇ ਵਿੱਚ, ਪੂਰੇ ਹਿੰਦੁਸਤਾਨ 'ਚ ਲੱਗੀ ਹੋਣੀ ਹੈ ਤਗੜੇ ਤਰੀਕੇ ਨਾਲ।
ਸਰ, ਲੱਗ ਰਿਹਾ ਜਿਵੇਂ ਤੁਸੀਂ ਕਿਸਾਨ ਯਾਤਰਾ ਕੱਢੀ, ਜਦੋਂ ਰੋਡ ਤੋਂ ਨਾਲ ਤੁਰ ਕੇ ਆਏ, ਸਨੀ ਬਰਾੜ ਜੀ ਬਾਹਰੋਂ ਤੁਹਾਨੂੰ ਲੈ ਕੇ, ਅੱਜ ਉਹੀ ਸੀ ਦੁਬਾਰਾ ਬਣਿਆ?
ਕਿ ਕਿਹੜੇ ਕਿਹੜੇ?
ਜਦੋਂ ਕਿਸਾਨ ਯਾਤਰਾ ਤੁਸੀਂ ਕੱਢੀ ਸੀ, ਇੱਥੇ ਉਹ ਬਾਹਰ ਤੋਂ ਤੁਹਾਨੂੰ ਲੈ ਕੇ ਆਏ ਉਸ ਵੇਲੇ।
ਯਾਤਰਾ, ਵੈਲ, ਦੇਖੋ, ਹਰ ਸਮੇਂ ਕੁਛ ਨਾ ਕੁਛ ਫਰਕ ਪੈਂਦਾ ਹੈ, ਲੇਕਿਨ ਜੋ ਜਜ਼ਬਾ ਸੀ ਲੋਕਾਂ 'ਚ, ਉਹ ਬੜਾ ਪੋਜ਼ਿਟਿਵ ਸੀ, ਉਹੀ ਸੀ ਜੋ ਪਹਿਲਾਂ ਸੀ।
ਕੈਪਟਨ ਸਾਹਿਬ, ਲਾਸਟ ਸਵਾਲ ਹੈ, ਤੁਸੀਂ 2017 ਦੇ ਵਿੱਚ ਵੀ ਭੂਮਿਕਾ ਨਿਭਾਈ, ਮੁੱਖ ਮੰਤਰੀ ਰਹੇ ਹੈ। ਲੋਕ ਤੁਹਾਨੂੰ ਯਾਦ ਕਰਦੇ ਜਦੋਂ 2002 ਦੇ ਵਿੱਚ ਮੁੱਖ ਮੰਤਰੀ ਬਣੇ ਸੀ, ਆਂਦੇ ਯਾਰ ਕੈਪਟਨ ਵਰਗਾ ਮੁੱਖ ਮੰਤਰੀ ਸਾਨੂੰ ਮਿਲਣਾ ਹੀ ਨਹੀਂਗਾ।
ਇਹ ਮੈਂ ਹੁਣ ਕੀ ਕਹਿ ਸਕਦਾ, ਮੈਂ ਨਹੀਂ ਜਵਾਬ ਦੇ ਸਕਦਾ ਉਹਦਾ। ਅਗਰ ਲੋਕ ਇਹ ਸਮਝਦੇ ਨੇ ਤਾਂ ਮੈਂ ਬੜਾ ਉਹਨਾਂ ਦਾ ਧੰਨਵਾਦੀ ਹਾਂ, ਪਰ ਤੁਸੀਂ ਮੈਨੂੰ ਮੈਂ ਜਵਾਬ ਕੈਸੇ ਦੇਵਾਂ ਇਸ ਦਾ? ਮੈਂ ਜਵਾਬ ਨਹੀਂ।
ਕਿਉਂ ਲੋਕ ਇਹ ਕਿਉਂ ਚਾਹੁੰਦੇ 2002 ਦੇ ਵਿੱਚ ਇੰਨਾ ਵਧੀਆ ਮੁੱਖ ਮੰਤਰੀ ਸੀ ਕਿ ਕੈਪਟਨ ਅਮਰਿੰਦਰ ਸਿੰਘ?
ਨਹੀਂ, ਮੇਰਾ ਤਾਂ 2002 ਹੋਏ ਜਾਂ 2017 ਹੋਏ, ਇੱਕੋ ਹੀ ਰਵੱਈਆ ਸੀ ਕੰਮ ਕਰਨ ਦਾ। ਸ਼ਾਇਦ ਉਦੋਂ ਕਿਉਂਕਿ ਨਵਾਂ ਨਵਾਂ ਆਇਆ ਸੀ ਅਕਾਲੀ ਦਲ ਦੇ ਗਵਰਨਮੈਂਟ ਤੋਂ ਬਾਅਦ, ਲੋਕਾਂ ਨੂੰ ਕੋਈ ਫਰਕ ਲੱਗਿਆ, ਲੇਕਿਨ 2017 ਵਿੱਚ ਵੀ ਮੇਰੀ ਕੋਈ ਚੇਂਜ ਨਹੀਂ ਸੀ, ਉਹੀ ਉਹੀ ਤਰੀਕਾ ਸੀ ਮੇਰਾ।
2027 ਦੇ ਵਿੱਚ ਤੁਹਾਨੂੰ 2002 ਦਾ ਰੂਪ ਵੇਖਣਾ ਚਾਹੁੰਦੇ ਲੋਕ?
ਇਹ ਨਹੀਂ ਕਹਿ ਸਕਦੇ, ਇਹ ਤਾਂ ਹੁਣ ਪਾਰਟੀ ਫੈਸਲਾ ਕਰੂ ਕੀ ਕਰਨੀ ਹੈ, ਕੀ ਨਹੀਂ ਕਰਨੀ, ਔਰ ਦੇਖਾਂਗੇ ਕੈਸੇ ਸਮਝ ਆਉਂਦਾ। ਹਾਲੇ ਤਾਂ ਬਹੁਤ ਟਾਈਮ ਪਿਆ।
Thank you very much. ਤਾਂ ਇਹ ਸਨ ਕੈਪਟਨ ਅਮਰਿੰਦਰ ਸਿੰਘ, ਤਾਂ ਉਹਨਾਂ ਨਾਲ ਗੱਲਬਾਤ ਕੀਤੀ ਹੈ ਕਿਉਂਕਿ ਫਰੀਦਕੋਟ ਦੇ ਵਿੱਚ ਪਹੁੰਚੇ ਅੱਜ। ਫਰੀਦਕੋਟ ਦੇ ਵਿੱਚ ਵੱਡਾ ਬਦਲਾਅ ਦੇਖਣ ਨੂੰ ਮਿਲਿਆ ਰਾਜਨੀਤੀ ਦੇ ਵਿੱਚ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ OSD ਰਹੇ ਨੇ ਸੰਦੀਪ ਸਨੀ ਬਰਾੜ, ਤਾਂ ਅੱਜ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ ਤੇ ਉਹਨਾਂ ਨੂੰ ਸ਼ਾਮਲ ਕਰਨ ਵਾਸਤੇ ਸਪੈਸ਼ਲ ਉਚੇਚੇ ਤੌਰ ਤੇ ਸਾਬਕਾ ਮੁੱਖ ਮੰਤਰੀ ਔਰ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਕੈਪਟਨ ਅਮਰਿੰਦਰ ਸਿੰਘ ਖੁਦ ਇੱਥੇ ਪਹੁੰਚੇ ਹੈ। ਜੋ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਇੱਥੇ ਪਹੁੰਚੇ ਆ, ਉਹਨਾਂ ਨੇ ਆ ਕੇ ਅੱਜ ਜੁਆਇਨਿੰਗ ਕਰਾਈ ਹੈ, ਤਾਂ ਬਹੁਤ ਵਧਾਈਆਂ ਦਿੱਤੀਆਂ। ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਬਹੁਤ ਵੱਡਾ ਇਕੱਠ ਹੈ ਜਿਹੜਾ ਅੱਜ ਫਰੀਦਕੋਟ ਦੇ ਵਿੱਚ ਦੇਖਣ ਨੂੰ ਮਿਲਿਆ। ਦੇਖਦੇ ਹਾਂ ਹੁਣ 2027 ਦੇ ਵਿੱਚ ਕਿਸ ਤਰੀਕੇ ਦੀ ਰੂਪਰੇਖਾ ਰਹੂਗੀ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ, ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ, ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।